ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਸਾਹਨੇਵਾਲ ਜਿੱਥੇ ਮਸ਼ਹੂਰ ਜਿਹੜਾ ਕਿ ਕਾਕਾ ਜਲੇਬੀਆਂ ਵਾਲਾ, ਅੱਜ ਉਹਦੇ ਕੋਲ ਪਹੁੰਚੇ ਆ। ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਕਿ ਜਲੇਬੀਆਂ ਦੇ ਨਾਂ ਤੇ ਮਸ਼ਹੂਰ ਹੈ, ਜਿਹੜੇ ਜਲੇਬੀਆਂ ਬਣਾਉਂਦੇ ਨੇ ਔਰ ਇਸ ਦੇ ਨਾਲ ਨਾਲ ਪਕੌੜੇ ਵੀ ਉਹ ਪਹਿਲਾਂ ਕਰਦੇ ਦਾ ਕੰਮ ਕਰਦੇ ਰਹੇ ਨੇ। ਸੋ ਅੱਜ ਅ, ਉਸ ਰੋਡ ਦੇ ਉੱਪਰ ਖੜਾ ਜਿੱਥੇ ਅ, ਜਗਰੂਪ ਸਿੰਘ ਦੀ ਕੋਠੀ ਜਿਹੜੀ ਵਜੋਂ ਨਾਮ ਵਜੋਂ ਜਾਣਿਆ ਜਾਂਦਾ, ਬਿਲਕੁਲ ਸਾਹਮਣੇ ਜਿਹੜਾ ਕਿ ਕਾਕਾ ਜਲੇਬੀਆਂ ਵਾਲਾ ਤੇ ਕਿਸੇ ਅ, ਜੋ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਜਲੇਬੀਆਂ ਦਾ ਜਿਹੜਾ ਕੰਮ ਕਰਦੇ ਆ ਰਹੇ ਨੇ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਦਵਾਂ ਔਰ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਕਾਕਾ ਜਲੇਬੀਆਂ ਵਾਲਾ ਵਾ। ਔਰ ਇਸ ਦੇ ਨਾਲ ਨਾਲ ਜਿਹੜਾ ਕਿ ਇੱਥੇ ਗੱਲ ਕਰੀਏ ਕਿ ਮਸ਼ਹੂਰ ਬਾਲੀਵੁੱਡ ਸਟਾਰ ਧਰਮਿੰਦਰ ਵੀ ਜਿਹੜੇ ਇੱਥੇ ਪਹੁੰਚ ਕੇ ਜਿਹੜਾ ਕਿਤੇ ਜਲੇਬੀਆਂ ਵੀ ਖਾਂਦੇ ਰਹੇ ਨੇ। ਸੋ ਗੱਲਬਾਤ ਵੀ ਕਰ ਲਾਂਗੇ ਔਰ ਕਾਫੀ ਜਿਹੜੇ ਇੱਥੋਂ ਦੇ ਅ, ਲੋਕ ਵੀ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਬਿਲਕੁਲ। ਅ, ਸੋ ਤਸਵੀਰਾਂ ਨੇ ਜਿਹੜੀਆਂ ਤੁਸੀਂ ਵੇਖ ਸਕਦੇ ਹੋ। ਅ, ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਜੀ।
ਸਤਿ ਸ੍ਰੀ ਅਕਾਲ ਜੀ।
ਅ, ਕੀ ਨਾਮ ਆ ਜੀ ਆਪਣਾ?
ਮੇਰਾ ਕਾਕਾ ਜਲੇਬੀਆਂ ਵਾਲਾ ਹੈਗਾ ਇਹ।
ਅ, ਕਿੰਨੇ ਲੰਬੇ ਸਮੇਂ ਤੋਂ ਤੁਸੀਂ ਜਿਹੜਾ ਕਿ?
ਮੈਨੂੰ ਪੈਂਤੀ ਕੁ ਸਾਲ ਹੋ ਗਏ ਪਿੰਡਾਂ 'ਚ ਕੰਮ ਕਰਦੇ ਨੂੰ।
ਜੀ।
ਪੰਜ ਕੁ ਸਾਲ ਮੈਨੂੰ ਹੋਏ ਹੋ ਗਏ।
ਅੱਛਾ ਜੀ।
ਜਲੇਬੀ ਆਮ ਮਹਾਰਾਜ।
ਕਾਕਾ ਜਲੇਬੀਆਂ ਵਾਲਾ ਕਾਫੀ ਮਸ਼ਹੂਰ ਹੈ।
ਹਾਂ ਜੀ।
ਅ, ਸੁਣਨ ਦੇ ਵਿੱਚ ਆ ਰਿਹਾ ਕਿ ਤੁਹਾਡੇ ਕੋਲੇ ਫਿਲਮੀ ਸਟਾਰ ਅਦਾਕਾਰ ਧਰਮਿੰਦਰ ਵੀ ਇੱਥੇ ਪਹੁੰਚਦੇ ਰਹੇ ਨੇ।
ਹਾਂ, ਧਰਮਿੰਦਰ ਵੀ ਇੱਥੇ ਆਉਂਦਾ ਰਿਹਾ, ਸਾਡੇ ਕੋਲ ਜਲੇਬੀਆਂ ਖਾਧੀਆਂ ਹੋਈਆਂ ਨਾ।
ਹਾਂਜੀ।
ਇੱਥੇ ਆਪਣੇ ਹਾਈ ਸਕੂਲ ਜਾਣਾ ਉਹਨੇ ਗੇੜਾ ਗੂੜਾ ਕੱਢਣ।
ਹਾਂਜੀ। ਤੇ ਇਸ ਦੇ ਨਾਲ ਨਾਲ ਹੋਰ ਵੀ ਜਿਸ ਤਰ੍ਹਾਂ ਕੰਮ ਪੈਦਾ ਰਿਹਾ ਤੁਹਾਡਾ, ਜਿਸ ਤਰ੍ਹਾਂ ਜਲੇਬੀਆਂ ਵਾਲਾ, ਕਾਕਾ ਜਲੇਬੀਆਂ ਵਾਲਾ ਵਜੋਂ ਜਾਣਿਆ ਜਾਂਦਾ, ਹੁਣ ਪਹਿਲਾਂ ਪਕੌੜਿਆਂ ਦਾ ਕੰਮ ਵੀ ਰਿਹਾ ਤੁਹਾਡਾ।
ਹਾਂ ਜੀ, ਪਕੌੜੇ ਵੀ ਬਥੇਰੇ ਵੇਚੇ ਨੇ ਮਾਰੇ।
ਹਾਂਜੀ।
ਦੋ ਕੰਮ ਹੁੰਦੇ ਨੇ ਜੀ, ਇੱਕੇ ਕੰਮ ਮਸਾਂ ਮੇਰੇ ਦਾ ਪੂਰਾ ਹੁੰਦਾ ਹੈ।
ਅੱਛਾ ਜੀ।
ਆ ਹੁਣ ਵੀ ਮਾਲ ਦੇ ਤੋਂ ਖਤਮ ਆਂਦਾ।
ਹਾਂ।
ਫਤਿਹ ਆ ਕੰਮ।
ਅੱਛਾ ਜੀ।
ਚਾਰ ਪੰਜ ਵਜੇ ਤਾਂ ਅਸੀਂ ਵਿਹਲੇ ਹੀ ਹੋ ਜਾਂਦੇ ਹਾਂ ਆਮ।
ਅੱਛਾ ਜੀ।
ਤੇ ਕੰਮ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਆਪਣਾ।
ਹਾਂਜੀ।
ਬਾਹਰ ਬੂਰ ਜਾਣ ਦਾ ਕੀ ਫਾਇਦਾ, ਇੱਥੇ ਹੀ ਬਾਹਰ ਆ।
ਹਾਂ।
ਕਿ ਬੰਦਾ ਟੌਰ ਨਾਲ ਕੰਮ ਕਰੇ, ਵਧੀਆ ਕੰਮ ਕਰਨਾ ਚਾਹੀਦਾ।
ਹਾਂਜੀ।
ਇੱਥੇ ਘਿਓ ਪਿਆ ਦੇਖ ਲਓ।
ਅੱਛਾ ਜੀ।
ਇਹ
ਬਿਲਕੁਲ।
ਆਹ ਘਿਓ ਵਰਤਦੇ ਆ।
ਤਸਵੀਰਾਂ, ਹਾਂ ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ।
ਘਿਓ ਕਦੇ ਅਸੀਂ ਮਾੜਾ ਵਰਤੇ ਹੀ ਨਹੀਂ ਹੈਗਾ। ਸੋਹਣਾ ਘਿਓ, ਇਹਦੇ ਨਾਲ ਪਤਾ ਰੁਪਈਏ ਦਾ ਰੇਂਜ ਫਰਕ ਆ। ਇੱਕ ਰੁਪਈਆ ਰੇਟ ਇਹਦਾ ਵੱਧ ਆ, ਸੋਨੇ ਦਾ ਘੱਟ ਆ।
ਹਾਂਜੀ।
ਆਪਾਂ ਚੀਜ਼ ਕਦੇ ਮਾੜੀ ਨਹੀਂ ਵੇਚੀ, ਮਹਾਰਾਜ ਦੀ ਕਿਰਪਾ ਨਾਲ ਤਾਂ ਹੀ ਆਪਣਾ ਕੰਮ ਚੱਲੀ ਜਾਂਦਾ।
ਜਿਸ ਤਰ੍ਹਾਂ ਅ, ਗੱਲ ਕੀਤੀ ਜਾਂਦੀ, ਜਿਸ ਤਰ੍ਹਾਂ ਤੁਸੀਂ ਗਗਨ ਘਿਓ ਦੀ ਗੱਲ ਕੀਤੀ ਹੈ, ਤਾਂ ਹੋਰ ਕੀ ਕੀ ਇਸ ਤਰ੍ਹਾਂ ਦਾ ਜਿਹੜਾ ਸਮਾਨ ਹੈ ਇਹਦੇ ਵਿੱਚ ਵਰਤਦੇ ਹੋ, ਕਿਸ ਤਰ੍ਹਾਂ ਕਿਹੜੀ ਕਿਹੜੀ ਕੁਆਲਿਟੀ?
ਮੈਂ ਉੱਤਮ ਚੀਨੀ ਵਰਤਣਾ ਟੌਪ ਦੀ ਵਧੀਆ।
ਹਾਂਜੀ।
ਜਾ ਕੇ ਚੌਧਰੀ ਦੀ ਦੁਕਾਨ ਤੇ ਜਾ ਕੇ ਪਤਾ ਕਰ ਲਓ, ਉੱਤਮ ਚੀਨੀ ਮੈਦਾ ਉਹਨੂੰ ਕ- ਕਦੇ ਮੈਂ ਨਹੀਂ ਕਿਹਾ ਰੁਪਈਆ ਘੱਟ ਕਰ ਲਾ, ਜਾ ਕੇ ਪਤਾ ਕਰ ਲਿਓ।
ਜੀ।
ਕਦੇ ਵੀ ਇੱਕ ਰੁਪਈਆ ਰੇਟ ਦਾ ਘੱਟ ਨਹੀਂ ਕਰਦਾ, ਰੁਪਈਆ ਉਹਨੂੰ ਕਹਿੰਦਾ ਵੱਧ ਲਾ, ਚੀਜ਼ ਵਧੀਆ ਵਰਤੂ।
ਹਾਂ ਜੀ।
ਮਾਲ ਮਾੜਾ ਹੋਵੇ ਆ ਕੇ ਇਹਦਾ ਚੈੱਕ ਕਰ ਲਵੇ, ਮੈਨੂੰ ਕੋਈ ਇਹੋ ਜਿਹੀ ਗੱਲ।
ਅ, ਇੱਥੇ ਹੀ ਹੁਣ ਮਤਲਬ?
ਚੀਨੀ ਮੈਂ ਉੱਤਮ ਵਰਤਣਾ ਐ ਸਿਰੇ ਦੀ ਜਿਹੜੀ ਚੀਨੀ ਆ।
ਹਾਂਜੀ। ਅੱਛਾ।
ਘਿਓ ਕਹੀ ਘਿਓ ਵਧੀਆ, ਤੁਹਾਨੂੰ ਪਤਾ ਹੀ ਆ ਹੁਣ ਗਗਨ ਘਿਓ ਵਰਤੀ ਆ।
ਹਾਂਜੀ। ਅੱਛਾ, ਗਗਨ ਘਿਓ ਵਰਤਦੇ ਹੋ ਤੇ ਇੱਥੇ ਹੀ ਹੁੰਦੇ ਹੋ, ਇਸ ਜਗ੍ਹਾ ਦੇ ਉੱਪਰ ਹੁੰਦੇ ਹੋ?
ਹਾਂ ਜੀ, ਇੱਥੇ ਹੀ ਹੁੰਦੇ ਆ।
ਕਿੰਨੇ ਅ, ਸਮੇਂ ਤੋਂ ਜਿਹੜੇ ਇੱਥੇ ਪੰਜ ਸਾਲਾਂ ਤੋਂ ਤਕਰੀਬਨ ਇੱਥੇ ਬੈਠੇ ਹੋ?
ਹਾਂ ਜੀ, ਪੰਜ ਕੁ ਸਾਲ ਹੋ ਗਏ ਮੇਰਾ ਕੰਮ ਉਰੇ ਹੀ ਚੱਲਦਾ। ਮੈਂ ਪਿੰਡਾਂ 'ਚ ਲਾਉਂਦਾ ਸੀ, ਪਿੰਡਾਂ ਹਜੇ ਬੰਦ ਕਰਤੇ।
ਅੱਛਾ ਜੀ।
ਉਹ ਗੱਡੀ ਖੜੀ ਆ ਮੇਰੇ ਕੋਲ ਸਾਹਮਣੇ।
ਹਾਂਜੀ।
ਆਏ ਗੱਡੀ ਲੈ ਕੇ ਜਾਂਦੇ ਹੁੰਦੇ ਸੀ ਪਿੰਡਾਂ 'ਚ।
ਹਾਂਜੀ।
ਬਥੇਰੀ ਜਲੇਬੀ ਵੇਚੀ ਆ ਪਿੰਡਾਂ 'ਚ, ਤਾਂ ਚਾਰ ਵਜੇ ਵਿਹਲੇ ਹੋ ਜਾਂਦੇ।
ਅੱਛਾ, ਚਾਰ ਵਜੇ ਵਿਹਲੇ ਹੋ ਜਾਂਦੇ ਸੀ ਤੇ ਹੁਣ ਕਿੰਨੇ ਵਜੇ ਵਿਹਲੇ ਹੁੰਦੇ ਹੋ?
ਇੱਥੇ ਹੁਣ ਛੇ ਸੱਤ ਵਜਾ ਦਈਦੇ ਆ।
ਅੱਛਾ ਜੀ।
ਹਾਂ ਜੀ, ਪੰਜ ਛੇ ਵੱਜ ਜਾਂਦੇ ਆ ਕਦੇ ਸਾਢੇ। ਹੁਣ ਵਿਹਲੇ ਹੀ ਆ, ਦੇਖ ਲਓ ਮਾਲ ਕਿੰਨਾ।
ਹਾਂ।
ਇਸ ਟਾਈਮ ਜਮੇ ਵਿਹਲੇ ਆਪਾਂ।
ਅੱਛਾ ਜੀ। ਤੇ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ ਪਹਿਲਾਂ, ਜਿਵੇਂ ਤੁਸੀਂ ਦੱਸਿਆ ਕਿ ਫਿਲਮੀ ਅਦਾਕਾਰ ਸਟਾਰ ਅ, ਧਰਮਿੰਦਰ ਵੀ ਇੱਥੇ ਪਹੁੰਚਦੇ ਰਹੇ ਨੇ, ਉਹ ਤੁਹਾਡੇ ਕੋਲ ਇੱਥੇ ਆ ਕੇ ਬੈਠੇ ਹੁੰਦੇ ਸੀ ਜਾਂ?
ਹਾਂ ਜੀ ਹਾਂ ਜੀ ਹਾਂ ਜੀ, ਇੱਥੇ ਬਹਿ ਜਾਂਦੇ ਸੀ ਆ ਕੇ ਉਹ ਕਈ ਵਾਰ, ਹਾਂ, ਜਲੇਬੀਆਂ ਜਲੂਬੀਆਂ ਸਾਡੇ ਕੋਲੋਂ ਖਾ ਕੇ ਜਾਂਦੇ ਨੇ।
ਹਾਂ। ਅੱਛਾ ਜੀ।
ਤੇ ਆ ਪਿੱਛੇ ਜੇ ਇੱਕ ਫਿਲਮ ਆਈ ਆ, ਉਹਨਾਂ ਨੇ ਜਦ ਵੀ ਬਣਾਈ ਆ ਫਿਲਮ ਸਾਡੀ।
ਅੱਛਾ ਜੀ।
ਜਦ ਵੀ ਧਰਮਿੰਦਰ, ਹੇਮਾ ਮਾਲਿਨੀ ਜਲੇਬੀਆਂ ਫੜਾਉਂਦੀ ਆ, ਧਰਮਿੰਦਰ ਖਾਂਦਾ।
ਇਸ ਜਗ੍ਹਾ ਦੇ ਉੱਪਰ ਜੀ?
ਐਸੇ ਜਗ੍ਹਾ ਤੇ।
ਅੱਛਾ, ਇਸ ਜਗ੍ਹਾ ਤੇ ਧਰਮਿੰਦਰ ਜੀ ਔਰ ਹੇਮਾ ਮਾਲਿਨੀ ਜੀ ਆਏ।
ਹਾਂ, ਜਲੇਬੀਆਂ ਖਾ ਰਿਹਾ ਧਰਮਿੰਦਰ ਤੇ ਹੇਮਾ ਮਾਲਿਨੀ ਫੜਾ ਰਹੀ ਆ ਉਹਨੂੰ।
ਅੱਛਾ।
ਹਾਂਜੀ।
ਤੇ ਕਾਫੀ ਪਹਿਲਾਂ ਗੇੜੇ ਗੋੜੇ ਲਗਾਏ ਉਹਨਾਂ ਨੇ, ਆਉਂਦੇ ਰਹੇ ਨੇ ਉਹ?
ਹਾਂ ਜੀ, ਵਧੀਆ ਉਹਨਾਂ ਜਲੇਬੀ। ਹਾਂ, ਹੁਣ ਖਾ ਕੇ ਵੀ ਗਿਆ ਪਿੱਛੇ ਜੇ।
ਹਾਂਜੀ।
ਇੱਥੇ ਮੈਂ ਦਸ ਪੰਦਰਾਂ ਦਿਨ ਲਾ ਗਿਆ ਉਹ ਧਰਮਿੰਦਰ।
ਹਾਂਜੀ।
ਤੇ ਇੱਕ ਬੰਦਾ ਆਇਆ ਮੇਰੇ ਕੋਲ ਇੱਧਰ, ਮੈਨੂੰ ਕਹਿੰਦਾ ਵੀ ਗੱਲ ਸੁਣ ਲੈ ਮੇਰੀ, ਕਹਿੰਦਾ ਯਾਰ ਧਰਮਿੰਦਰ ਦੇ ਦਰਸ਼ਨ ਤਾਂ ਕਰਾ ਦੇ ਮੇਰੇ।
ਹੂੰ। ਹਾਂਜੀ।
ਮੈਂ ਕਿਹਾ ਮੈਂ ਕਿਤੇ ਖੜਾ ਸੀ ਫਾਟਕਾਂ ਤੇ।
ਹਾਂ।
ਮੈਨੂੰ ਕਹਿੰਦਾ ਤੇਰੇ ਮੈਂ ਮੰਨ ਜੂ ਯਾਰ, ਸਾਰੀ ਜ਼ਿੰਦਗੀ ਤੇਰਾ ਸਾਲ ਨਹੀਂ ਭੁਲਾਉਂਦਾ, ਮੈਨੂੰ ਧਰਮਿੰਦਰ ਮਿਲਾ ਦੇ ਇੱਕ ਵਾਰ।
ਅੱਛਾ ਜੀ।
ਮੈਂ ਉਹਨੂੰ ਮੋਟਰਸਾਈਕਲ ਤੇ ਬਿਠਾਇਆ, ਮੈਂ ਫਟਾਫਟ ਲਿਜਾ ਕੇ ਉੱਥੇ ਗੁਰਦੁਆਰੇ ਦੇ ਅੰਦਰੋਂ ਜਦ ਨਿਕਲਦਾ ਸੀ ਧਰਮਿੰਦਰ, ਮੈਂ ਉਹਦੇ ਮੂਹਰੇ ਕਰਤਾ, ਮੈਂ ਲੈ ਕਰ ਲੈ ਦਰਸ਼ਨ ਇਹਦੇ ਕਰਨੇ।
ਹਾਂਜੀ। ਅੱਛਾ ਜੀ।
ਉਹ ਮੰਨ ਗਿਆ, ਕਹਿੰਦਾ ਯਾਰ ਉਹ ਦੁਨੀਆ ਬਹੁਤ ਉਹਦੇ ਤੋਂ ਮਗਰ ਆਏ ਫਿਰਦੀ ਦੁਨੀਆ, ਰਿਸ਼ਤੇਦਾਰੀਆਂ ਦੇ ਵਿੱਚੋਂ ਹੀ ਬੰਦੇ ਆਏ ਨੇ ਬਹੁਤ।
ਹਾਂ। ਅੱਛਾ ਜੀ।
ਜਿਹੜਾ ਮਾਰਦਾ ਸੀ ਫੋਨ, ਆ ਜਾ ਬਈ ਧਰਮਿੰਦਰ ਆਇਆ, ਮਿਲ ਲਓ ਬਈ।
ਹਾਂ।
ਪੰਦਰਾਂ ਵੀਹ ਦਿਨ ਰਹਿ ਕੇ ਗਏ ਇੱਥੇ ਸਾਹਮਣੇ।
ਅੱਛਾ ਜੀ।
ਹਾਂਜੀ।
ਹੋਰ ਕਿਹੜੀ ਕਿਹੜੀਆਂ ਯਾਦਾਂ ਨੇ ਉਹਨਾਂ ਨਾਲ ਰਹੀਆਂ ਤੁਹਾਡੀਆਂ?
ਬਸ ਜ਼ਿਆਦਾ ਕੀ ਆਹੀ ਆ, ਬਸ ਹੁਣ ਤੁਹਾਨੂੰ ਪਤਾ ਅਸੀਂ ਤਾਂ ਕੰਮ ਦੇ ਵਿੱਚ ਫਸੇ ਰਹਿੰਦੇ ਆ।
ਹਾਂਜੀ।
ਬਾਕੀ ਇੱਥੇ ਆਹ ਹਾਈ ਸਕੂਲ ਸਾਡੇ ਕੋਲੇ ਆ, ਇੱਥੇ ਹੀ ਕਰਦਾ ਰਿਹਾ ਆਪਣਾ।
ਹਾਂਜੀ। ਅੱਛਾ ਜੀ।
ਜਦੋਂ ਮਤਲਬ ਇੱਥੇ ਹੀ ਹੋ ਗਿਆ ਪਾਸ, ਉਹ ਹੌਲੀ ਹੌਲੀ।
ਅੱਛਾ, ਤੁਸੀਂ ਨਾਲ ਰਹੇ ਹੋ ਪਹਿਲਾਂ ਉਹਨਾਂ ਦੇ ਜ਼ਿਆਦਾਤਰ?
ਨਾ, ਨਾਲ ਦਾ ਘਰ ਨਹੀਂ ਰਿਹਾ ਹੈਗੇ, ਉਹ ਸਾਡੇ ਕੋਲ ਆਉਂਦਾ ਜਾਂਦਾ ਰਿਹਾ ਜੀ।
ਅੱਛਾ, ਆਉਂਦਾ ਜਾਂਦਾ ਸੀਗਾ ਇੱਥੇ ਜਗ੍ਹਾ ਤੇ। ਅਹ,
ਹਾਂ ਜੀ, ਆ ਜਾਂਦੇ, ਜਲੇਬੀਆਂ ਜਲੂਬੀਆਂ ਖਾ ਜਾਂਦੇ ਸੀ।
ਅੱਛਾ ਜੀ।
ਹਾਂ ਜੀ।
ਤੇ ਹੁਣ ਕਾਫੀ ਲੋਕ ਸਾਹਨੇਵਾਲ ਦੇ ਤੁਹਾਨੂੰ ਜਾਣਦੇ ਨੇ, ਇਸ ਜਗ੍ਹਾ ਤੇ ਪਹੁੰਚਦੇ ਨੇ ਤੇ ਜਲੇਬੀਆਂ ਲੈ ਕੇ ਜਾਂਦੇ ਨੇ।
ਬਹੁਤ ਜਾਣਦੇ ਜੀ ਜ- ਹਾਂ, ਜਲੇਬੀਆਂ ਬਹੁਤ ਲੈ ਕੇ ਜਾਂਦੇ ਸੀ ਆਪਾਂ, ਲੁਧਿਆਣੇ ਤੋਂ ਵੀ ਆਉਂਦੇ ਨੇ। ਇੱਕ ਲੁਧਿਆਣੇ ਤੋਂ ਬੰਦਾ ਆਇਆ, ਮੈਨੂੰ ਕਹਿੰਦਾ ਯਾਰ ਜਲੇਬੀਆਂ, ਹਰੀ ਜਲੇਬੀ ਕਹਿੰਦਾ ਸਾਡੇ ਲੁਧਿਆਣੇ 'ਚ ਨਹੀਂ ਬਣਦੀ।
ਅੱਛਾ ਜੀ।
ਮੈਂ ਕਿਹਾ ਫੇਰ? ਕਹਿੰਦਾ ਯਾਰ ਐਂ ਕਰ, ਤਿੰਨ ਕਿਲੋ ਜਲੇਬੀਆਂ ਮੈਨੂੰ ਪਾ ਦੇ, ਇੱਕ ਕਿਲੋ ਇੱਕ ਕੁੜੀ ਇੱਥੇ ਤੇ ਰਹਿੰਦੀ ਆ ਉਹਨਾਂ ਦੀ ਸਾਹਮਣੇ ਆ, ਕਿਲੋ ਉਹਨੂੰ ਦੇ ਕੇ ਗਿਆ, ਹਰੀਆਂ ਮੈਥੋਂ ਲੈ ਗਿਆ।
ਅੱਛਾ ਜੀ। ਹਾਂ। ਅੱਛਾ, ਹਰੇ ਰੰਗ ਦੀਆਂ ਤੇ ਦੋ ਰੰਗ ਦੀਆਂ ਜਲੇਬੀਆਂ ਜਿਹੜੀਆਂ ਤੁਸੀਂ।
ਦੋਏ ਜਿਹੇ ਰੰਗ ਦੀ ਜਲੇਬੀ ਵਧੀਆ ਚੱਲਦੀ ਹੈ।
ਹਾਂਜੀ, ਠੀਕ ਹੈ। ਸੋ ਜਿਸ ਤਰ੍ਹਾਂ ਅ, ਜਿਹੜੀਆਂ ਤਸਵੀਰਾਂ ਮੈਂ ਫੇਰ ਤੇ ਇੱਕ ਵਾਰ ਸਾਂਝੀਆਂ ਕਰਵਾ ਦੇਵਾਂ ਕਿ ਇਹ ਜਿਹੜੀ ਜਗਰੂਪ ਸਿੰਘ ਦੀ ਕੋਠੀ ਹੈ, ਬਿਲਕੁਲ ਅ, ਜਗਰੂਪ ਬਾਬੇ ਦੀ ਕੋਠੀ ਬਿਲਕੁਲ ਸਾਹਮਣੇ ਹੈ, ਜਿਹੜੇ ਕਿ ਕਾਕਾ ਜਲੇਬੀਆਂ ਵਾਲਾ। ਸੋ ਇਸ ਦੇ ਨਾਲ ਨਾਲ ਹੋਰ ਵੀ ਅ, ਇੱਥੇ ਅ, ਖੜੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਅੱਜ ਇੱਥੇ ਪਹੁੰਚੇ ਹੋ, ਜਲੇਬੀਆਂ ਲੈਣ ਆਏ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਕਨੇਡ ਪਿੰਡ ਤੋਂ, ਮੈਂ ਜਲੇਬੀਆਂ ਲੈਣ ਆਇਆ।
ਹਾਂਜੀ।
ਇਹ ਬਾਈ ਦੀਆਂ ਜਲੇਬੀਆਂ ਵਾਕਿਆ ਬਹੁਤ ਸਵਾਦ ਨੇ ਔਰ ਜਿੰਨੀ ਵਾਰੀ ਵੀ ਮੈਂ ਬਿਜਲੀ ਬੋਰਡ 'ਚ ਹਾਂ ਔਰ ਜਿੰਨੀ ਵਾਰੀ ਵੀ ਇੱਧਰ ਨੂੰ ਲੰਘਦੇ ਹਾਂ, ਅਸੀਂ ਜਲੇਬੀਆਂ ਲੈ ਕੇ ਜਾਂਦੇ ਹਾਂ।
ਹਾਂਜੀ। ਹਾਂਜੀ। ਅੱਛਾ ਜੀ।
ਵਾਕਿਆ ਵੀ ਜਲੇਬੀਆਂ ਖਾਣ ਲਾਇਕ ਨੇ ਔਰ ਸਵਾਦ ਵੀ ਬਹੁਤ ਨੇ।
ਹਾਂਜੀ। ਹਾਂ।
ਸਾਰੀ ਜਿਹੜੀ ਜਲੇਬੀ ਆ, ਰਾਤ ਨੂੰ ਜਾਗ ਲਾ ਕੇ ਤਾਂ ਸਵੇਰ ਨੂੰ ਤਾਂ ਤਿਆਰ ਕਰਦੇ ਨੇ। ਉਹ ਜਲੇਬੀ ਨਹੀਂ ਹੈਗੀ ਜਿਹੜੀ ਘੰਟੇ ਦੇ ਵਿੱਚ ਤਿਆਰ ਕਰਕੇ ਜਲੇਬੀ ਤਿਆਰ ਕਰਕੇ ਦਿੰਦੇ, ਉਹ ਜਲੇਬੀ ਨਹੀਂ ਹੈਗੀ।
ਹਾਂਜੀ।
ਵਾਕਿਆ ਜਲੇਬੀ ਸਵਾਦ ਆ।
ਬਾਕੀ ਸਾਡਾ ਤਾਂ ਇਹੀ ਕਹਿਣਾ ਵੀ ਬਾਈ ਨੂੰ ਜਿੰਨੀ ਵਾਰੀ ਦੇਖਦੇ ਆ, ਇਸੇ ਇੱਥੇ ਦੁਕਾਨ ਲੱਗੀ ਹੁੰਦੀ, ਜਦ ਵੀ ਪਿੰਡ ਨੂੰ ਜਾਈਦਾ ਜਲੇਬੀਆਂ ਲੈ ਕੇ ਹੀ ਜਾਈਦਾ।
ਹਾਂ। ਅੱਛਾ, ਇਹ ਪਹਿਲਾਂ ਪਿੰਡਾਂ 'ਚ ਵੀ ਜਾਂਦੇ ਰਹੇ ਨੇ?
ਹਾਂ, ਪਹਿਲਾਂ ਕਨੇਜ ਪਿੰਡ ਵੀ, ਬਰਵਾਲੇ ਵੀ ਅਸੀਂ ਦੇਖਦੇ ਰਹਿੰਦੇ, ਸਾਡੀ ਡਿਊਟੀਆਂ ਇੱਧਰ ਹੁੰਦੀਆਂ ਸੀ।
ਹੂੰ।
ਇਹ ਬਾਈ ਕੋ ਆਟੋ ਹੁੰਦਾ ਸੀਗਾ, ਆਟੋ ਦੇ ਵਿੱਚ ਨਾਲੇ ਗਾਣੇ ਲੱਗੇ ਹੁੰਦੇ ਸੀ ਹਿੰਦੀ ਔਰ ਕਈ ਵਾਰੀ ਪੰਜਾਬੀ।
ਹਾਂਜੀ। ਹਾਂਜੀ।
ਇਹ ਬਾਹਰ ਬਾਈ ਘੁੰਮਦਾ, ਜਲੇਬੀਆਂ ਆਪਣੇ ਵੇਚਦਾ ਸੀ।
ਇਹ ਮੇਰਾ ਸ਼ੌਂਕ ਹੈ ਜੀ ਪੁਰਾਣਾ, ਗਾਣਿਆਂ ਦਾ ਪੁਰਾਣਾ ਸ਼ੌਂਕ।
ਹਾਂਜੀ। ਹਾਂ।
ਇਹਦੇ ਕੋਲ ਪਹਿਲਾਂ ਪੁਰਾਣਾ ਆਟੋ ਹੀ ਆ, ਪੁਰਾਣਾ ਹੀ ਆਟੋ ਆ, ਗਾਣੇ ਵੀ ਪੁਰਾਣੇ ਤੋਂ ਪੁਰਾਣੇ ਗਾਣੇ ਬਾਈ ਲਾਉਂਦਾ ਹੁੰਦਾ ਸੀ ਇਹ।
ਸੋ ਬਿਲਕੁਲ ਆਪਾਂ ਗੱਲਬਾਤ ਵੀ ਕਰਾਂਗੇ ਇਹਦੇ ਨਾਲ, ਜਿਸ ਤਰ੍ਹਾਂ ਇਹ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਕਿ ਧਰਮਿੰਦਰ ਅ, ਜੀ ਇਹਨਾਂ ਕੋਲ ਵੀ ਆਉਂਦੇ ਰਹੇ ਨੇ, ਅ, ਫਿਲਮੀ ਅਦਾਕਾਰ ਨੇ। ਅ, ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਜਿਹੜਾ ਕਿ ਇਹ ਬਣਾਉਣ ਦੀ ਵਿਧੀ ਹੈ ਕਿਸ ਤਰ੍ਹਾਂ ਰਹਿੰਦੀ ਹੈ ਤੁਹਾਡੀ, ਕਿ ਰਾਤ ਪਹਿਲਾਂ ਭਿਉਂ ਕੇ ਰੱਖਦੇ ਹੋ ਜਾਂ ਕਿਸ ਤਰੀਕੇ ਨਾਲ?
ਹਾਂ ਜੀ, ਰਾਤ ਨੂੰ ਮਦਾਨੀ ਅਸੀਂ ਲਾ ਲਈ ਦੀ ਆ ਜੀ, ਭਿਉਂ ਲਈ ਦੀ ਆ।
ਹਾਂਜੀ।
ਸਵੇਰੇ ਆ ਕੇ ਉਹਦੀ ਜਲੇਬੀ ਬਣਾਈ ਦੀ ਆ। ਜਿਹੜਾ ਸਿਆਣਾ ਬੰਦਾ ਕਹਿੰਦਾ ਮੇਰੇ ਤੋਂ ਖਾ ਨਹੀਂ ਹੁੰਦੀ ਜਲੇਬੀ, ਉਹ ਬੰਦੇ ਨੂੰ ਮੈਂ ਜਲੇਬੀ ਖਿਲਾਉਂਦਾ।
ਹਾਂਜੀ। ਅੱਛਾ ਜੀ।
ਜਿਹੜਾ ਕਹਿੰਦਾ, ਇੱਕ ਬੰਦਾ ਮੈਨੂੰ ਕਹਿੰਦਾ, ਕਿਸੇ ਪਿੰਡ ਗਿਆ ਮੈਂ, ਉਹ ਕਹਿੰਦਾ ਯਾਰ ਮੇਰਾ ਜੀ ਕਰਦਾ ਜਲੇਬੀ ਖਾਣ ਨੂੰ, ਪਰ ਕਹਿੰਦਾ ਯਾਰ ਜਲੇਬੀ ਖਾ ਨਹੀਂ ਹੋਣੀ।
ਅੱਛਾ ਜੀ। ਹਾਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਤੈਨੂੰ ਖਿਲਾ ਦਈਏ।
ਹਾਂ।
ਮੈਂ ਉਹਨੂੰ ਜਲੇਬੀਆਂ ਕੱਢ ਕੇ ਪਾਈਆ ਕੇ ਦੇਤੀਆਂ, ਮੈਂ ਕਿਹਾ ਵੀ ਖਾ। ਉਹ ਪਾਈਆ ਜਲੇਬੀਆਂ ਖਾ ਗਿਆ। ਨੱਠ ਕੇ ਜਾ ਕੇ ਡੋਲੂ ਲੈ ਕੇ ਆਇਆ, ਉਹ ਕਹਿੰਦਾ ਵੀ ਜਲੇਬੀਆਂ ਖਾ ਲਈਆਂ, ਕਹਿੰਦਾ ਅੱਜ ਮੈਂ ਕਹਿੰਦਾ ਨਜ਼ਾਰਾ ਆ ਗਿਆ।
ਅੱਛਾ ਜੀ।
ਮੈਂ ਕਿਹਾ ਜਲੇਬੀ ਦਾ ਸੀ, ਜਿਹੜਾ ਬੰਦਾ ਕਹਿੰਦਾ ਨਾ ਮੇਰੇ ਤੋਂ ਖਾ ਨਹੀਂ ਹੁੰਦੀ, ਮੈਂ ਉਹ ਬੰਦੇ ਨੂੰ ਜਲੇਬੀ ਖਿਲਾ।
ਹਾਂਜੀ। ਅੱਛਾ ਜੀ।
ਜਿਹੋ ਜਿਹੀਆਂ ਮਰਜ਼ੀ ਲਾਓ, ਕੈੜੀਆਂ, ਪੋਲੀਆਂ, ਪਤਲੀਆਂ ਸਭ ਬਣਾ ਦੀ।
ਬਾਕੀ ਅੱਛਾ, ਬਿਲਕੁਲ, ਜਿਸ ਤਰ੍ਹਾਂ ਤੁਹਾਨੂੰ ਗਾਣਿਆਂ ਦਾ ਵੀ ਸ਼ੌਂਕ ਆ, ਗਾਣੇ ਲਗਾ ਕੇ ਰੱਖਦੇ ਹੋ?
ਗਾਣੇ ਤਾਂ ਮੈਂ ਪੁਰਾਣੇ ਗਾਣਿਆਂ ਦਾ ਬੜਾ ਸ਼ੌਂਕੀ ਆ ਜੀ।
ਹਾਂ।
ਮੈਂ ਗਾਣੇ ਲੋਕ ਚਾਹੇ ਮੈਨੂੰ ਕੁਝ ਵੀ ਕਹੀ ਜਾਣ, ਪਰ ਮੈਂ ਆਪਣਾ ਜਾਣੀ ਕਿ ਆਪਣਾ ਸ਼ੌਂਕ ਹੀ ਪੂਰਾ ਕਰਦਾ।
ਹਾਂ। ਅੱਛਾ। ਜ਼ਿਆਦਾਤਰ
ਗਾਣਿਆਂ ਦੇ ਨਾਲ ਆਪਾਂ ਨੂੰ ਨਸ਼ਾ ਹੀ ਹੋ ਜਾਂਦਾ ਪਊਏ ਦਾ। ਆਪਾਂ ਪਊਆ ਅਗਰ ਪੀਂਦਾ ਤਾਂ ਹੈ ਨਹੀਂ, ਪਰ ਆਪਣਾ ਤਾਂ ਇਹੀ ਪਊਆ ਵਾ, ਗਾਣਾ ਲਾ ਲਿਆ ਨਾ ਨੀਂਦ ਆਵੇ ਨਾ ਵਾਸਤਾ।
ਹਾਂਜੀ। ਅੱਛਾ, ਜਿਵੇਂ ਅੱਛਾ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਧਰਮਿੰਦਰ ਜੀ ਆ- ਆਏ ਨੇ, ਧਰਮਿੰਦਰ ਦੇ ਗਾਣੇ ਸੁਣਦੇ ਆ ਜ਼ਿਆਦਾਤਰ ਕਿ?
ਹਾਂਜੀ। ਹਾਂ, ਇਹ ਧਰਮਿੰਦਰ ਦੇ ਗਾਣੇ ਵੀ ਬਥੇਰੇ ਸੁਣੀਦੇ ਆ।
ਹਾਂਜੀ।
ਦੇਖੋ, ਟਾਈਮ ਦੇਖ ਕੇ ਗਾਣੇ ਲਾਈਦਾ, ਜਿੱਦਾਂ ਤੁਰੇ ਜਾਂਦੇ ਆ ਅਸੀਂ ਤਾਂ ਪੰਜਾਬੀ ਗਾਣੇ ਲਾ ਲਈਦੇ ਆ।
ਹਾਂਜੀ। ਹਾਂਜੀ।
ਜੇ ਕਿਤੇ ਅੱਡਾ ਲਾਤੇ ਹੁਣ ਜਗਰੂਪ ਦੀ ਕੋਲ ਬਾਬੇ ਦੀ ਕੋਠੀ ਆ, ਇੱਧਰ ਨੇ ਕਿ ਘਰ ਨੇ, ਇੱਥੇ ਹਿੰਦੀ ਗਾਣੇ ਚੱਲਦੇ ਨੇ।
ਹਾਂਜੀ।
ਕੋਈ ਇਹਨਾਂ ਇਤਰਾਜ਼ ਨਹੀਂ ਕਰਦੇ ਵਿਚਾਰੇ, ਐਵੇਂ ਕਹੀਏ।
ਠੀਕ ਹੈ ਜੀ।
ਚਾਰ ਪੰਜ ਘਰ ਨੇ, ਮੈਂ ਆਪਣਾ ਗਾਣੇ ਗੁਣੇ ਲਾ ਕੇ ਮਨੋਰੰਜਨ ਕਰੀ ਜਾਂਦਾ।
ਅੱਛਾ ਜੀ।
ਵਧੀਆ ਆਪਣਾ ਕੰਮ ਕਾਰ ਵੀ ਵਧੀਆ ਚੱਲੀ ਜਾਂਦਾ।
ਅੱਛਾ, ਸਫਾਈ ਸਫੂਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੈਗਾ ਤੁਹਾਡੇ ਕੋਲੇ? ਸਫਾਈ ਵੀ ਬਿਲਕੁਲ?
ਕੰਮ ਆਪਾਂ ਤਾਂ ਐਨ ਪੂਰੀ ਸਫਾਈ ਰੱਖੀ ਦੀ ਆ ਕੰਮ ਦੀ, ਇਹੋ ਜਿਹੀ ਗੱਲ ਕੋਈ ਨਹੀਂ ਆ।
ਹਾਂ।
ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ।
ਹਾਂ, ਕਿੰਨੇ ਵਜੇ ਬੈਠਦੇ ਹੋ ਸਵੇਰੇ ਇੱਥੇ ਆ ਕੇ?
ਸਵੇਰੇ ਮੈਂ ਕਈ ਵਾਰ ਬਾਰਾਂ ਵਜੇ ਤੋਂ ਅੱਡਾ ਲਾ ਦੇਵਾਂ ਤਾਂ ਵੀ ਚਾਰ ਵਜੇ ਵਿਹਲੇ ਹੋ ਜਾਂਦੇ ਆ।
ਅੱਛਾ ਜੀ।
ਪਰ ਆਇਆ ਵੀ ਹੁਣ ਅਸੀਂ ਕਹਿੰਦੇ ਵੀ ਵਿਹਲੇ ਕਾਹਨੂੰ ਹੋਣਾ, ਕੰਮ ਕਰੀ ਚੱਲ, ਜਿੰਨਾ ਚਿਰ ਚੱਲਦਾ ਚਲਾਈ ਚੱਲ, ਜਾਂ ਮਾੜਾ ਜਿਹਾ ਹਨੇਰਾ ਜਿਹਾ ਜਦ ਚੱਕ ਲਈ।
ਜਿਨ੍ਹਾਂ ਦਾ ਕੰਮ ਕਰਨਾ ਤਰੀਕਾ ਤੇ ਉਹਦਾ ਇੱਥੇ ਅਮਰੀਕਾ।
ਹਾਂ ਜੀ, ਮੇਰੀ ਕੰਮ ਰਹੀ ਆ ਜੀ, ਕੰਮ ਰੂਹ ਨਾ ਕਰੀ ਜਾ, ਕੰਮ ਹੋ ਰਹੀ ਸਭ।
ਹਾਂ, ਕੰਮ ਰੂਹ ਨਾ ਕਰੀ ਜਾਓ, ਕੰਮ ਬਹੁਤ ਇੱਥੇ ਹਨਾ ਹਰੇਕ।
ਹਾਂ ਜੀ, ਪੰਜਾਬ 'ਚ ਐਵੇਂ ਲੋਕ ਨੱਠੀ ਜਾਂਦੇ ਆ ਬਾਹਰ ਨੂੰ, ਬਾਹਰ ਕੁਛ ਨਹੀਂ ਰੱਖਿਆ ਹੈ।
ਜੀ।
ਕੰਮ ਕਰੋ ਆਪਣਾ ਉਰੇ ਟਿਕ ਕੇ, ਪੂਰਾ ਹੀ ਆ ਸਭ ਕੁਛ।
ਹਾਂ। ਅੱਛਾ ਜੀ।
ਨਾ ਇਹਦਾ ਮਾਂ ਪਿਓ ਨੂੰ ਮਿਲ ਸਕਦਾ ਬਾਹਰ ਜਾ ਕੇ, ਨਾ ਵਾਸਤਾ।
ਹਾਂ। ਜੀ।
ਬਾਹਰ ਜਾਂਦੇ ਨੇ, ਕੋਈ ਮਰ ਜਾਵੇ ਕਿੰਨਾ ਔਖਾ ਹੋ ਜਾਂਦਾ ਬੰਦਾ।
ਹਾਂ।
ਅਗਲਾ ਇੱਥੇ ਹੁਣ ਸਾਡਾ ਆੜੀ ਸੀਗਾ, ਉਹ ਮਰ ਗਿਆ, ਉਹਦਾ ਭਾਈ ਨੇ ਚਾਰ ਦਿਨ ਰੱਖਿਆ ਇੱਥੇ।
ਹਾਂਜੀ। ਹੂੰ ਹੂੰ।
ਆਪਣੇ ਭਾਈ ਨੂੰ ਚਾਰ ਦਿਨ ਇੱਥੇ ਰੱਖ ਕੇ ਤਾਂ ਵਿਚਾਰਾ ਆਇਆ ਉਹ ਕਿਤੇ।
ਹੂੰ।
ਕਿੰਨਾ ਔਖਾ ਹੋ ਗਿਆ।
ਜੀ।
ਇੱਥੇ ਆਪਣੇ ਬੈਠਾ ਘਰ 'ਚ ਥੋੜੇ ਕਮਾ ਲਓ, ਬਾਹਲੇ ਕਮਾ ਲਓ, ਉਰੇ ਹੀ ਠੀਕ ਆ ਜੀ।
ਜੀ। ਜੀ।
ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈ।
ਹਾਂ, ਬਿਲਕੁਲ ਜੀ, ਬਿਲਕੁਲ। ਸੋ ਜਿਹੜੇ ਕੰਮ ਕਹਿੰਦੇ ਕਿ ਕੰਮ ਕਰਨੇ ਦੇ ਤਰੀਕਾ ਦਾ ਇੱਥੇ ਅਮਰੀਕਾ। ਸੋ ਜਿਹੜੀਆਂ ਤਸਵੀਰਾਂ ਜਿਹੜੀਆਂ ਫੇਰ ਸਾਂਝੀ ਕਰਵਾ ਦੇਵਾਂ ਕਿ ਜਿਹੜੀ ਕਿ ਕਾਕਾ ਜਲੇਬੀਆਂ ਵਾਲਾ। ਸੋ ਤਸਵੀਰਾਂ ਨੇ ਜਿਹੜੀਆਂ ਕਿ ਕਾਫੀ ਅ, ਲੰਬੇ ਸਮੇਂ ਤੋਂ ਜਿਹੜੀਆਂ ਕਿ ਇਹ
ਉਹ ਗੱਡੀ ਖੜੀ ਆ ਮੇਰੇ ਸਾਹਮਣੇ, ਆਹ ਗੱਡੀ।
ਜੀ। ਅ, ਬਿਲਕੁਲ, ਇੱਕ ਗੱਡੀ ਆਟੋ ਵੀ ਤੁਹਾਨੂੰ।
ਮੈਨੂੰ ਆਹ ਆਟੋ ਸੀ ਦੇ ਲਓ, ਕਿੰਨਾ ਪੁਰਾਣਾ ਆਟੋ ਆ ਇਹ।
ਹਾਂਜੀ ਹਾਂਜੀ।
ਆ ਪੁਰਾਣਾ ਆਟੋ ਦੇਖ ਲਓ ਮੇਰੇ ਕੋਲ ਕਿੰਨਾ ਖੜਾ ਇਹ।
ਅੱਛਾ, ਇਹ ਆਟੋ ਦੇ ਉੱਪਰ ਜਾਂਦੇ ਰਹੇ ਹੋ?
ਇਹਦੇ ਨਾਲ ਮੈਂ ਕੰਮ ਬਹੁਤ ਲਿਆ।
ਇਹ ਆਟੋ ਤੇ ਜਾਂਦੇ ਰਹੇ ਹੋ ਤੁਸੀਂ ਬਹਿ ਕੇ ਸਮਾਨ ਲਾਦੇ ਤੇ ਸੀ?
ਹਾਂ ਜੀ, ਅੱਜ ਕੱਲ੍ਹ ਤਾਂ ਗੱਡੀਆਂ ਹੈ ਨਹੀਂ ਇਹ, ਹੁਣ ਜਿਹੜੀਆਂ ਮੇਰੇ ਕੋਲ ਗੱਡੀ ਆ, ਆਲੇ ਕੋਲ ਪੁਰਾਣਾ ਮਾਡਲ ਚੱਲਦਾ, ਇਹਦੇ ਨਾਲ ਟਾਈਮ ਪਾਸ ਵਧੀਆ ਕਰ।
ਅੱਛਾ ਜੀ। ਕਿਹੜਾ ਮਾਡਲ ਹੈ ਜੀ ਇਹ?
ਇਹਦਾ ਬਹੁਤ ਪੁਰਾਣਾ ਜੀ, ਹੁਣ ਮਾਡਲ ਦਾ ਸਾਨੂੰ ਨਹੀਂ ਪਤਾ, ਜਦ ਚੱਲੀਆਂ ਸੀ ਜੱਦੀ ਗੱਡੀ ਲਈ ਹੋਈ ਆ ਮੇਰੇ।
ਅੱਛਾ ਜੀ। ਸੋ ਅੱਛਾ, ਇਹਦੇ ਉੱਪਰ ਜਾਂਦੇ ਰਹੇ ਹੋ ਪਹਿਲਾਂ ਪਿੰਡਾਂ ਦੇ ਵਿੱਚ?
ਪਹਿਲਾਂ ਮੈਂ ਰਕਸ਼ਾ ਵੀ ਚਲਾਇਆ, ਮੈਂ ਕਈ ਪੰਦਰਾਂ ਵੀਹ ਸਾਲ ਮੈਂ ਰਕਸ਼ਾ ਚਲਾਇਆ, ਫੇਰ ਉਸ ਤੋਂ ਬਾਅਦ ਗੱਡੀਆਂ ਬਦਲਤੀਆਂ ਦੋ ਤਿੰਨ ਹੈਗੀਆਂ।
ਹਾਂ। ਜੀ। ਅ, ਸੋ ਬਿਲਕੁਲ ਅ, ਸੋ ਬਿਲਕੁਲ ਜਿਹੜੀਆਂ ਗੱਲ ਕਰਕੇ ਬਹੁਤ ਹੀ ਜਿਹੜਾ ਕਿ ਵਧੀਆ ਵੀ ਲੱਗਿਆ ਇਹਨਾਂ ਦੇ ਨਾਲ ਅੱਜ, ਅ, ਜਿੱਥੇ ਉਹ ਅ, ਫਿਲਮੀ ਅਦਾਕਾਰ ਜੋ ਕਿ ਸਟਾਰ ਹੈ ਜਿਹੜਾ ਕਿ ਧਰਮਿੰਦਰ ਵੀ ਇੱਥੇ ਪਹੁੰਚ ਰਹੇ, ਹੋਰ ਵੀ ਇੱਥੇ ਭਾਈ ਸਾਹਿਬ ਪਹੁੰਚੇ ਨੇ।
ਹਾਂ, ਇਹਦਾ ਵਧੀਆ ਆਪਾਂ ਨੂੰ ਲੈਣਾ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਜਲੇਬੀਆਂ ਦੇ ਪਹੁੰਚੇ ਹੋ ਤੁਸੀਂ ਅੱਜ?
ਅਸੀਂ ਤਾਂ ਜੀ ਉਰੇ ਲੰਘੀ ਦਾ ਜੀ, ਜਲੇਬੀ ਖਾ ਕੇ ਜਾਈਦੀ ਹੈ, ਜਲੇਬੀ ਬਹੁਤ ਸਵਾਦ ਆ।
ਹਾਂ
ਤੇ ਅਸੀਂ ਤਾਂ ਇਹੀ ਕਹਿੰਦੇ ਸਾਰਿਆਂ ਨੂੰ ਵੀ ਪੰਜਾਬੀ ਇੱਥੇ ਆਉਣੇ, ਇਹ ਭਾਈ ਸਾਹਿਬ ਕਾਕਾ ਸਿੰਘ ਨੇ, ਇਹਨਾਂ ਦੀ ਜਲੇਬੀ ਖਾ ਕੇ, ਜਲੇਬੀ ਬਹੁਤ ਸਵਾਦ ਆ ਜੀ।
ਜੀ।
ਇਹਨਾਂ ਦੇ ਕਹਿਣ ਨੇ ਕਿਹਾ ਜੀ ਨੇ, ਜਿਹੜਾ ਨਹੀਂ ਵੀ ਜਲੇਬੀ ਖਾ ਸਕਦਾ ਉਹਨੂੰ ਵੀ ਜਲੇਬੀ ਖਾਣ ਲਾ ਦਾਂਗੇ।
ਹਾਂ
ਇਹ ਵਾਕਾ ਗੱਲ ਸਹੀ ਹੈ ਨਹੀਂ, ਜਲੇਬੀ ਬਹੁਤ ਸਵਾਦ ਆ, ਕੈੜੀ ਨਰਮ ਜਿੱਦਾਂ ਦੀ ਮਰਜ਼ੀ ਖਾਓ, ਹਾਂ ਉਹ ਜਿਹੀ ਮਿਲਦੀ ਆ ਜੀ।
ਹਾਂ ਹਾਂ।
ਹਾਂ,
ਕਿੰਨੇ ਸਮੇਂ ਤੋਂ ਤੁਸੀਂ ਆਉਂਦੇ ਰਹੇ ਹੋ ਇਹਨਾਂ ਕੋਲ ਪਹਿਲਾਂ?
ਸਾਨੂੰ ਤਾਂ ਕਈ ਸਾਲ ਸਾਡੇ ਪਿੰਡ ਵੀ ਜਾਂਦੇ ਰਹੇ ਨੇ, ਕਣੇਚ ਪਿੰਡ ਆਪਣਾ, ਉੱਥੇ ਪਹਿਲਾਂ ਉਹ ਤੁਹਾਨੂੰ ਦੱਸਿਆ ਨਾ, ਉੱਥੇ ਚੌਂਕ 'ਚ ਜਾਂਦੇ ਸੀ।
ਅੱਛਾ ਜੀ। ਹਾਂਜੀ।
ਮੈਂ ਇਹਨਾਂ ਪੁੱਛਿਆ ਵੀ ਜੀ ਕਣੇਚ, ਕਹਿੰਦੇ ਹੁਣ ਉਰੇ ਹੀ ਅੱਡਾ ਹੁੰਦਾ, ਹੁਣ ਉਰੇ ਜਾਬੀ ਆਈਦਾ, ਜਲੇਬੀ ਖਾ ਕੇ ਜਾਈਦੀ ਆ ਜੀ।
ਹਾਂ ਜੀ। ਜੀ ਬਿਲਕੁਲ।
ਹਾਂਜੀ, ਜਲੇਬੀ ਬਹੁਤ ਸਵਾਦ ਆ ਜੀ।
ਜੀ ਬਿਲਕੁਲ। ਸੋ ਜਿਹੜੀਆਂ ਤਸਵੀਰਾਂ ਫਿਰ ਇੱਕ ਵਾਰ ਮੈਂ ਤੁਹਾਨੂੰ ਦੱਸ ਦਵਾਂ ਕਿ ਜਗਰੂਪ ਬਾਬੇ ਦੀ ਕੋਠੀ ਦੇ ਬਿਲਕੁਲ ਸਾਹਮਣੇ ਜੋ ਕਿ ਕਾਕਾ ਜਲੇਬੀਆਂ ਵਾਲਾ ਕਾਫੀ ਲੰਬੇ ਸਮੇਂ ਤੋਂ ਜਿਹੜੀ ਕਿਥੇ ਜਲੇਬੀਆਂ ਇਹ ਅ, ਬਣਾਉਂਦੇ ਨੇ, ਔਰ ਜਿਹੜੇ ਇੱਕ ਪਰਿਵਾਰਕ ਮੈਂਬਰ ਅ, ਆਂਟੀ ਜੀ ਵੀ ਬੈਠੇ ਨੇ, ਸੋ ਅੰਕਲ ਜੀ ਜਿਹੜੇ ਮੌਜੂਦ ਨੇ ਦੋਨੋਂ ਕਿ ਇੱਥੇ ਜਿਹੜੇ ਜਲੇਬੀਆਂ ਦਾ ਕੰਮ ਕਰਦੇ ਆ ਰਹੇ ਨੇ। ਸੋ ਇਸੇ ਤਰ੍ਹਾਂ ਹੀ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।